ਲੱਖਾਂ ਬਜ਼ੁਰਗਾਂ ਲਈ ਵੱਡੀ ਖੁਸ਼ਖਬਰੀ ਹੈ, ਕਿਉਂਕਿ ਹੁਣ ਤੁਹਾਡੀ ਪੈਨਸ਼ਨ ਨਹੀਂ ਰੁਕੇਗੀ। ਘਰ ਬੈਠੇ ਜੇਕਰ ਤੁਸੀਂ ਆਹ ਕੰਮ ਕਰ ਲੈਂਦੇ ਹੋ। ਦੱਸਦੇ ਕਿ ਭਾਰਤ ਦੇ ਲੱਖਾਂ ਬਜ਼ੁਰਗ ਪੈਨਸ਼ਨਰਾਂ ਦੇ ਲਈ ਵੱਡੀ ਖਬਰ ਸਾਹਮਣੇ ਆ ਰਹੀ ਹੈ। ਉਹਨਾਂ ਨੂੰ ਹੁਣ ਆਪਣੀ ਪੈਨਸ਼ਨ ਜਾਰੀ ਕਰਨ ਦੇ ਲਈ ਬੈਂਕਾਂ ਜਾਂ ਫਿਰ ਸਰਕਾਰੀ ਦਫ਼ਤਰਾਂ ਦੇ ਵਿੱਚ ਜਾਣ ਜਾਂ ਫਿਰ ਲੰਬੀਆਂ ਲਾਈਨਾਂ ਕਤਾਰਾਂ ਦੇ ਵਿੱਚ ਖੜੇ ਹੋਣ ਦੀ ਕੋਈ ਜ਼ਰੂਰਤ ਨਹੀਂ ਪਵੇਗੀ, ਕਿਉਂਕਿ ਕਰਮਚਾਰੀ ਭਵਿੱਖ ਨਿਧੀ ਸੰਗਠਨ ਯਾਨੀ ਕਿ EPFO ਨੇ ਇੰਡੀਆ ਪੋਸਟ ਪੇਮੈਂਟਸ ਬੈਂਕ ਦੇ ਨਾਲ ਸਾਂਝੇਦਾਰੀ ਕਰਕੇ ਇੱਕ ਮੁਫਤ ਡੋਰ ਸਟੈਪ ਸੇਵਾ ਸ਼ੁਰੂ ਕੀਤੀ ਹੈ, ਜਿੱਥੇ ਇੱਕ ਡਾਕੀਆ ਨਿੱਜੀ ਤੌਰ ਦੇ ਉੱਤੇ ਤੁਹਾਡੇ ਘਰ ਆਵੇਗਾ ਅਤੇ ਤੁਹਾਡਾ ਡਿਜੀਟਲ ਜੀਵਨ ਸਰਟੀਫਿਕੇਟ ਯਾਨੀ ਕਿ DLC ਜਮ੍ਹਾਂ ਕਰੇਗਾ। ਤੇ ਇਹ ਸੇਵਾ ਖਾਸ ਤੌਰ ਦੇ ਉੱਤੇ ਕਰਮਚਾਰੀ ਪੈਨਸ਼ਨ ਯੋਜਨਾ ਦੇ ਵਿੱਚ ਦਰਜ ਲਗਭਗ 7.8 ਮਿਲੀਅਨ ਪੈਨਸ਼ਨਰਾਂ ਦੇ ਲਈ ਸ਼ੁਰੂ ਕੀਤੀ ਗਈ ਹੈ। ਬਜ਼ੁਰਗਾਂ ਨੂੰ ਇਸ ਸੇਵਾ ਦੇ ਲਈ ਇੱਕ ਪੈਸਾ ਵੀ ਖਰਚ ਕਰਨਾ ਨਹੀਂ ਪਵੇਗਾ। EPFO ਸਾਰੀ ਲਾਗਤ ਨੂੰ ਕਵਰ ਕਰੇਗਾ। ਇੱਕ ਡਾਕੀਆ ਜਾਂ ਫਿਰ ਗ੍ਰਾਮੀਣ ਡਾਕ ਸੇਵਕ ਤੁਹਾਡੇ ਘਰ ਆਵੇਗਾ ਅਤੇ ਫੇਸ ਸਕੈਨ ਜਾਂ ਫਿਰ ਫਿੰਗਰਪ੍ਰਿੰਟ ਦੀ ਵਰਤੋਂ ਕਰਕੇ ਜੋ ਕਿ ਬਾਇਓਮੈਟ੍ਰਿਕ ਤਸਦੀਕ ਕਰੇਗਾ ਅਤੇ ਤੁਰੰਤ ਤੁਹਾਡਾ ਜੀਵਨ ਸਰਟੀਫਿਕੇਟ ਤਿਆਰ ਕਰੇਗਾ। ਜੇਕਰ ਗੱਲ ਕੀਤੀ ਜਾਵੇ ਕਿ ਇਹ ਸੇਵਾ ਕਿਵੇਂ ਕੰਮ ਕਰੇਗੀ, ਤਾਂ ਤੁਹਾਡੇ ਘਰ ਆਉਣ ਵਾਲਾ ਡਾਕ ਪ੍ਰਤੀਨਿਧੀ ਪਹਿਲਾਂ ਜਾਂਚ ਕਰੇਗਾ ਕਿ ਤੁਹਾਡੇ ਜੀਵਨ ਸਰਟੀਫਿਕੇਟ ਜਮ੍ਹਾਂ ਕਰਨ ਦੀ ਮਿਤੀ ਪਹਿਲਾਂ ਹੀ ਨਿਰਧਾਰਤ ਹੈ ਜਾਂ ਅਗਲੇ 30 ਦਿਨਾਂ ਦੇ ਅੰਦਰ ਅੰਦਰ ਹੋਣੀ ਹੈ। ਤੁਹਾਡੇ ਆਧਾਰ ਕਾਰਡ ਦੇ ਉੱਤੇ ਨਾਮ ਅਤੇ ਜਨਮ ਮਿਤੀ ਤੁਹਾਡੇ ਪੈਨਸ਼ਨ ਰਿਕਾਰਡ ਦੇ ਨਾਲ ਮੇਲ ਕੀਤੀ ਜਾਵੇਗੀ। ਸਫਲ ਬਾਇਓਮੈਟ੍ਰਿਕ ਤਸਦੀਕ ਤੋਂ ਬਾਅਦ DLC ਸਿੱਧੇ EPFO system ਦੇ ਵਿੱਚ ਅਪਡੇਟ ਕੀਤਾ ਜਾਵੇਗਾ। ਇਹ ਸਰਟੀਫਿਕੇਟ ਜਮ੍ਹਾਂ ਕਰਨ ਦੀ ਮਿਤੀ ਤੋਂ 1 ਸਾਲ ਦੇ ਲਈ EPS ਪੈਨਸ਼ਨਰਾਂ ਦੇ ਲਈ ਵੈਧ ਹੋਵੇਗਾ। ਜੇਕਰ ਤੁਸੀਂ ਵੀ ਇਸ ਸਹੂਲਤ ਦਾ ਲਾਭ ਉਠਾਉਣਾ ਚਾਹੁੰਦੇ ਹੋ, ਤਾਂ ਤੁਸੀਂ ਕੁਝ ਤਰੀਕਿਆਂ ਦੇ ਨਾਲ ਇਹਨੂੰ ਬੁੱਕ ਕਰ ਸਕਦੇ ਹੋ, ਜਿਵੇਂ ਕਿ ਹੈਲਪਲਾਈਨ ਨੰਬਰ, IPPB ਦੇ ਗਾਹਕ ਹੋ ਤਾਂ ਦੇਖਭਾਲ ਦੇ ਲਈ ਤੁਹਾਨੂੰ ਕਸਟਮਰ ਕੇਅਰ ਦੇ ਨੰਬਰ ਦਿੱਤਾ ਜਾਂਦਾ, ਜਿਹੜਾ ਕਿ 03322029000 ਦੇ ਉੱਤੇ ਕਾਲ ਕਰ ਸਕਦੇ ਹੋ ਤੇ ਬੇਨਤੀ ਆਪਣੀ ਜਮ੍ਹਾਂ ਕਰ ਸਕਦੇ ਹੋ। ਤੇ ਇਸ ਦੇ ਨਾਲ ਹੀ ਪੋਸਟ ਜਾਣਕਾਰੀ ਵੀ ਐਪ ਹੁੰਦੀ ਹੈ, ਜਿਵੇਂ ਕਿ ਆਪਣੇ ਸਮਾਰਟਫੋਨ ਦੇ ਉੱਤੇ ਤੁਸੀਂ ਪੋਸਟ ਜਾਣਕਾਰੀ ਇਨਫੋਰਮੇਸ਼ਨ ਤੁਸੀਂ ਐਪ ਡਾਊਨਲੋਡ ਕਰ ਸਕਦੇ ਹੋ ਤੇ ਉਸ ਦੇ ਉੱਤੇ ਤੁਸੀਂ ਬੁੱਕ ਕਰਵਾ ਸਕਦੇ ਹੋ। ਫਿਰ ਉਸ ਤੋਂ ਬਾਅਦ ਸਥਾਨਕ ਸੰਪਰਕ, ਜੀ ਹਾਂ, ਤੁਸੀਂ ਆਪਣੇ ਨਜ਼ਦੀਕੀ ਡਾਕਘਰ, ਸਥਾਨਕ ਡਾਕੀਏ ਜਾਂ ਫਿਰ ਗ੍ਰਾਮੀਣ ਡਾਕ ਸੇਵਕ ਦੇ ਨਾਲ ਸੰਪਰਕ ਕਰ ਸਕਦੇ ਹੋ। ਤੇ ਵੈਬਸਾਈਟ ਨੰਬਰ ਵੀ ਤੁਹਾਨੂੰ ਦੱਸ ਦਿੰਦੇ ਹਾਂ, ਕਿਉਂਕਿ ਤੁਸੀਂ ਸਫਲ ਰਜਿਸਟ੍ਰੇਸ਼ਨ ਤੋਂ ਬਾਅਦ ਤੁਸੀਂ ਵੈਬਸਾਈਟ ਯਾਨੀ ਕਿ ਜੀਵਨ ਜੋ ਕਿ ਪ੍ਰਮਾਣ.government.in ਦੇ ਉੱਤੇ ਆਪਣਾ ਸਰਟੀਫਿਕੇਟ ਵੀ ਡਾਊਨਲੋਡ ਕਰ ਸਕਦੇ ਹੋ। ਤਾਂ ਭਾਰਤ ਦੇ ਵਿੱਚ ਲੱਖਾਂ ਬਜ਼ੁਰਗ ਲੋਕ ਨੇ ਜੋ ਕਿ ਸਰੀਰਕ ਤੌਰ ਦੇ ਉੱਤੇ ਤੁਰਨ ਫਿਰਨ ਦੇ ਵਿੱਚ ਅਸਮਰਥ ਨੇ ਜਾਂ ਜਿਨ੍ਹਾਂ ਨੂੰ ਸਮਾਰਟਫੋਨ ਚਲਾਉਣ ਦੇ ਵਿੱਚ ਮੁਸ਼ਕਿਲ ਆਉਂਦੀ ਹੈ। ਪਹਿਲਾਂ ਉਹਨਾਂ ਨੂੰ ਡਰ ਸੀ ਕਿ ਸਮੇਂ ਸਿਰ ਜੀਵਨ ਸਰਟੀਫਿਕੇਟ ਜਮ੍ਹਾਂ ਨਾ ਕਰਵਾਉਣ ਦੇ ਨਾਲ ਉਹਨਾਂ ਦੀ ਪੈਨਸ਼ਨ ਬੰਦ ਹੋ ਜਾਵੇਗੀ, ਜੋ ਉਹਨਾਂ ਦੀ ਆਮਦਨ ਦਾ ਇੱਕੋ ਇੱਕ ਸਰੋਤ ਹੈ। ਹੁਣ ਉਹਨਾਂ ਨੂੰ ਬੈਂਕ ਲੈ ਜਾਣ ਦੇ ਲਈ ਰਿਸ਼ਤੇਦਾਰ ਜਾਂ ਫਿਰ ਬੱਚਿਆਂ ਦੇ ਉੱਤੇ ਨਿਰਭਰ ਨਹੀਂ ਕਰਨਾ ਪੈਂਦਾ। ਹੋਰ ਪੈਨਸ਼ਨ ਜੋ ਕਿ ਸਕੀਮਾਂ ਦੇ ਉਲਟ EPS ਜੋ ਕਿ 95 ਮੈਂਬਰ ਸਾਲ ਦੇ ਕਿਸੇ ਵੀ ਮਹੀਨੇ ਆਪਣੇ ਸਰਟੀਫਿਕੇਟ ਜਮ੍ਹਾਂ ਕਰਵਾ ਸਕਦੇ ਨੇ ਤੇ ਫੇਸ ਪ੍ਰਮਾਣਿਕਤਾ ਟੈਕਨੋਲੋਜੀ ਹੁਣ ਬਿਨਾਂ ਕਿਸੇ ਮਸ਼ੀਨ ਦੇ ਪਛਾਣ ਨੂੰ ਯਕੀਨੀ ਬਣਾਉਂਦੀ ਹੈ। ਤਾਂ ਲੱਖਾਂ ਪੈਨਸ਼ਨਰਾਂ ਦੇ ਲਈ ਇਹ ਬਹੁਤ ਵੱਡੀ ਤੇ ਖਾਸ ਅਪਡੇਟ ਹੈ।